ਇਨਸਾਨ ਦਾ ਸਰੀਰ 11 ਵੱਖ-ਵੱਖ ਸਿਸਟਮਸ ਦਾ ਬਣਿਆ ਹੁੰਦਾ ਹੈ, 11 ਵੱਖ-ਵੱਖ ਪ੍ਰਣਾਲੀਆਂ ਦਾ ਬਣਿਆ ਹੁੰਦਾ ਹੈ, ਜਿਹੜੀਆਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਮਿਲ ਕੇ ਕੰਮ ਕਰਦੀਆਂ ਨੇ ਤੇ ਇਨਸਾਨ ਜਿਉਂਦਾ ਰਹਿੰਦਾ ਹੈ। ਮੈਂ ਗੱਲ ਕਰਨ ਲੱਗਾ ਸਰਕੂਲੇਟਰੀ ਸਿਸਟਮ ਦੀ। ਸਰਕੂਲੇਟਰੀ ਸਿਸਟਮ ਯਾਨੀ ਕਿ ਕਾਰਡੀਓਵੈਸਕੂਲਰ ਸਿਸਟਮ, ਯਾਨੀ ਕਿ ਲਹੂ ਸੰਚਾਰ ਪ੍ਰਣਾਲੀ। ਇਹਦੇ ਵਿੱਚ ਹਾਰਟ ਮੁੱਖ ਪਾਰਟ ਹੈ, ਮੁੱਖ ਆਰਗਨ ਹੈ। ਇਹਦੇ ਨਾਲ ਬਲੱਡ ਵੈਸਲ ਤੇ ਬਲੱਡ। ਹਾਰਟ ਇੱਕ ਪੰਪ ਦਾ ਕੰਮ ਕਰਦਾ ਹੈ, ਖੂਨ ਨੂੰ ਸਾਡੇ ਸਰੀਰ ਦੇ ਵਿੱਚ ਪ੍ਰਵਾਹਿਤ ਕਰਦਾ ਹੈ। ਕਿਹਦੇ ਰਾਹੀਂ? ਆਰਟਰੀਜ਼ ਦੇ ਰਾਹੀਂ, ਵੇਨਸ ਦੇ ਰਾਹੀਂ। ਆਰਟਰੀਜ਼ ਦਿਲ ਤੋਂ ਖੂਨ ਨੂੰ ਸਰੀਰ ਦੇ ਹਿੱਸਿਆਂ ਤੱਕ ਲੈ ਕੇ ਜਾਂਦੀਆਂ ਨੇ, ਬਾਕੀ ਵੱਖ-ਵੱਖ ਪਾਰਟਸ ਤੱਕ, ਆਰਗਨਸ ਤੱਕ ਲੈ ਕੇ ਜਾਂਦੀਆਂ ਨੇ, ਤੇ ਵੇਨਸ ਆਰਗਨਸ ਤੋਂ ਆਕਸੀਜਨ ਪੂਅਰ ਬਲੱਡ ਵਾਪਸ ਹਾਰਟ ਤੱਕ ਲੈ ਕੇ ਆਉਂਦਾ ਹੈ। ਸੋ ਹਾਰਟ ਕੰਮ ਕਿਸ ਤਰ੍ਹਾਂ ਕਰਦਾ ਹੈ ਜੀ? ਹਾਰਟ ਦੇ ਰਾਈਟ ਵੈਂਟ੍ਰਿਕਲ, ਐਟਰੀਅਮ ਦੇ ਵਿੱਚ ਬਲੱਡ ਆਉਂਦਾ, ਉੱਥੋਂ ਰਾਈਟ ਵੈਂਟ੍ਰਿਕਲ ਦੇ ਵਿੱਚ ਜਾਂਦਾ ਹੈ, ਜਿਹੜਾ ਪੰਪ ਕਰਕੇ ਪਲਮੋਨਰੀ ਆਰਟਰੀ ਦੇ ਰਾਹੀਂ ਖੂਨ ਨੂੰ ਲੰਗਸ ਤੱਕ, ਫੇਫੜਿਆਂ ਤੱਕ ਭੇਜਦਾ ਹੈ, ਜਿੱਥੇ ਖੂਨ ਆਕਸੀਜਨ ਯੁਕਤ ਹੋ ਕੇ, ਆਕਸੀਜਨ ਲੈ ਕੇ ਵਾਪਸ ਹਾਰਟ ਦੇ ਕੋਲ ਆਉਂਦਾ ਹੈ ਤੇ ਹਾਰਟ ਦਾ ਲੈਫਟ ਵੈਂਟ੍ਰਿਕਲ ਦੁਬਾਰਾ ਉਸ ਨੂੰ ਪੰਪ ਕਰਦਾ ਹੈ ਤੇ ਥਰੂ ਅਰੋਟਾ ਸਾਰੀ ਬਾਡੀ ਦੇ ਵਿੱਚ ਥਰੂ ਆਰਟਰੀਜ਼ ਦੇ ਰਾਹੀਂ ਪ੍ਰਵਾਹਿਤ ਹੁੰਦਾ ਹੈ, ਨਿਰੰਤਰ ਚੱਲਦਾ ਹੈ। ਤੇ ਜਦੋਂ ਬਲੱਡ ਦੇ ਵਿੱਚੋਂ ਆਕਸੀਜਨ ਖਤਮ ਹੋ ਜਾਂਦੀ ਹੈ ਤੇ ਉਹੀ ਆਕਸੀਜਨ ਪੂਅਰ ਬਲੱਡ ਜਿਹੜਾ ਵੇਨਸ ਦੇ ਰਾਹੀਂ ਵਾਪਸ ਹਾਰਟ ਦੇ ਕੋਲ ਆਉਂਦਾ ਹੈ ਤੇ ਹਾਰਟ ਇਹੀ ਪ੍ਰਕਿਰਿਆ ਦੁਬਾਰਾ ਕਰਦਾ ਹੈ। ਸੋ ਹਾਰਟ, ਬਲੱਡ ਵੈਸਲਸ ਤੇ ਬਲੱਡ। ਸੋ ਬਲੱਡ ਤੇ ਹਾਰਟ ਤੇ ਵੈਸਲਸ ਰਲ ਕੇ ਕੰਮ ਕੀ ਕਰਦੇ ਨੇ? ਬਲੱਡ ਦਾ ਪ੍ਰਮੁੱਖ ਕੰਮ ਹੈ ਜੀ ਆਕਸੀਜਨ ਨੂੰ ਕੈਰੀ ਕਰਨਾ, ਆਕਸੀਜਨ ਨੂੰ ਲੰਗਸ ਤੋਂ ਲੈ ਕੇ, ਫੇਫੜਿਆਂ ਤੋਂ ਲੈ ਕੇ ਸਾਡੇ ਟਿਸ਼ੂਜ਼ ਤੱਕ ਪਹੁੰਚਾਉਣਾ, ਤਾਂ ਕਿ ਉੱਥੇ ਐਨਰਜੀ ਪੈਦਾ ਕੀਤੀ ਜਾ ਸਕੇ, ਉੱਥੇ ਅੱਗੇ ਪ੍ਰਜਨਨ ਉਹਨਾਂ ਦੀ ਪ੍ਰਕਿਰਿਆ ਨੂੰ ਨਿਰੰਤਰ ਜਾਰੀ ਰੱਖਿਆ ਜਾ ਸਕੇ। ਇਸ ਦੇ ਨਾਲ ਹੀ ਪੌਸ਼ਟਿਕ ਤੱਤ, ਨਿਊਟ੍ਰੀਐਂਟਸ ਨੂੰ ਬਾਡੀ ਦੇ ਵੱਖ-ਵੱਖ ਆਰਗਨਸ ਤੱਕ, ਮਸਲਸ ਤੱਕ ਲੈ ਕੇ ਜਾਣਾ, ਹਾਰਮੋਨਸ ਨੂੰ ਵੱਖ-ਵੱਖ ਬਾਡੀ ਦੇ ਆਰਗਨਸ ਤੱਕ ਲੈ ਕੇ ਜਾਣਾ, ਮਸਲਸ ਤੱਕ ਲੈ ਕੇ ਜਾਣਾ, ਤਾਂ ਕਿ ਸਾਡੀ ਬਾਡੀ ਨਿਰੰਤਰ ਕਿਰਿਆ ਕਰਦੀ ਰਹੇ।